ਆਪਣੇ ਵਿਆਹਾਂ ਤੇ ਕਿੰਨੇ ਕਿੰਨੇ ਪੈਸੇ ਲੱਗਦੇ ਆ ਬਹੁਤ ਲੱਗਦੇ ਆ ਔਰ ਆਪਾਂ ਕਰਜ਼ੇ ਲੈਨੇ ਆ ਨਾ 30 ਲੱਖ ਤੋਂ ਸ਼ੁਰੂ ਹੋ ਜਾਂਦਾ ਦੱਸੋ 30 ਕ ਲੱਖ ਡੇਢ ਦੋ ਕਿਲੇ ਨਵੇੜੋਂ ਨੇ ਇੱਕ ਦਿਨ ਚ ਜੀ ਨਵੇੜੋਂ ਨੇ ਨਾ ਹੁਣ ਉਹੀ ਉਹੀ ਉਹ ਮੈਰਿਜ ਪੈਲੇਸ ਹੁੰਦਾ ਉਹ ਯਾਰ ਅਸੀਂ ਆਨੇ ਆ ਤੁਸੀਂ ਮੁੰਡੇ ਕੁੜੀ ਨੂੰ ਦੇ ਦਿਓ ਉਹ ਪੈਸਾ ਬਿਲਕੁਲ ਸਹੀ ਅ ਲੱਖੇ ਦੇ ਵਿਆਹ ਵਾਲਾ ਸਿਸਟਮ ਚਲਾਓ ਸੱਚੀ ਮੈਂ ਦੱਸਦੇ ਨੇ ਕਿਵੇਂ ਕੀਤਾ ਸੀ ਔਰ ਤੁਸੀਂ ਹੈਰਾਨ ਹੋਊਂਗੇ ਇਹਨੂੰ ਜਿੰਨਾ ਇਹਨੇ ਖਰਚਾ ਕੀਤਾ ਨਾ ਉਦੋਂ ਜ਼ਿਆਦੇ ਸਲਮੀ ਹੋਗੀ ਸ਼ਗਨ ਹੋਗੇ ਉਦੋਂ ਜ਼ਿਆਦੇ ਠੀਕ ਹੈ ਕਿਵੇਂ ਇਹ ਆ ਨਾ ਭਾਈ ਆ ਪਏ ਪਕੌੜੇ ਉਤੋਂ ਮੀਂਹ ਪੈ ਗਿਆ ਸੁੱਕੀ ਜਾਂਦੀ ਉਹ ਵੀ ਗਿੱਲੇ ਹੋ ਗਏ ਇੱਕ ਪਕੌੜੇ ਸੀ ਹੋਰ ਕੀ ਜੀ ਜੇ ਗਲਾਬ ਜਾਵਣਾ ਤੇ ਪਰਫੀ ਵਾਲਾ ਖਾਓ ਸ਼ਗਨ ਦਿਓ ਤੇ ਜਾਓ ਹੁਣ ਜੇ ਮੈਂ ਗਾਰਗਾਂ ਚਲਾ ਦਿੰਦਾ ਮੀਰ ਚਲਾ ਦਿੰਦਾ ਮੇਰਾ ਕੰਗਾ ਹੋ ਜਾਂਦਾ 19 ਮੈਂ ਮੈਂ ਸ਼ਾਇਦ ਭੁੱਲਦਾ ਨਾ ਹੋ ਮੈਨੂੰ ਕਿਸੇ ਬੰਦੇ ਨੇ ਦੱਸਿਆ ਹੈ ਵੀ ਕੋਈ ਮੈਨੇਜਰ ਸੀਗਾ ਮਹਿੰਦਰਾ ਦਾ ਉਹ ਕਹਿੰਦਾ ਭਾਈ 19 ਕਰੋੜ ਪਤਾ ਨਹੀਂ ਪਤਾ ਨਹੀਂ ਜਾਦੇ 18 ਬੱਕ ਨੇ 18 ਗੱਡੀਆਂ ਦੱਸ ਬਲੈਕ ਚ ਮਿਲ ਰਹੀਆਂ ਮਿਲਦੀਆਂ ਨਹੀਂ ਵਿਆਹਾਂ ਤੇ ਅਸੀਂ ਭਾਈ ਬਾਧੂ ਖਰਚਾ ਚੱਕਤਾ ਗੱਡੀਆਂ ਦੇ ਵੱਲ ਐਸ ਵੇਲੇ ਆ ਗਾਇਕਾਂ ਦਾ ਰੇਟ 10 ਲੱਖ 12 ਲੱਖ 15 ਲੱਖ ਹੈਗਾ ਜੀ ਹੈਗਾ ਹੈਗਾ ਜੀ ਹੈਗਾ ਤੇ ਦੇਖੋ ਦੇ ਅਸੀਂ ਗਾਇਕ ਲਵਾਉਣੇ ਆ 2 3 ਘੰਟੇ ਦਾ 10 ਲੱਖ ਰੁਪਏ ਲੈ ਕੇ ਗਾ ਕੇ ਚਾਰਗੀਤਾ ਹੋ ਜਾਂਦਾ ਫਿਰ ਫਿਰ ਅਸੀਂ ਕੀ ਕਹਿੰਦੇ ਆ ਵਿਆਹ ਦੇ ਖਰਚੇ ਕਰ ਲਿਆ